ਬੈਨਰ ਬਹੁਤ ਸੋਹਣਾ ਲਾਇਆ ਸੀ, ਕਹਿੰਦਾ ਉੱਤੇ ਜੀ ਆਇਆਂ ਨੂੰ ਲਿਖਾਇਆ ਸੀ। ਚਰਖਾ ਇੱਕ ਸਾਈਡ ਤੇ ਰੱਖਿਆ ਸੀ, ਤੰਗਲੀ ਦਾਤੀ ਦੇ ਨਾਲ ਟੰਗੀ ਸੀ, ਪਰ ਅੱਗੇ ਇਹਨਾਂ ਨੇ ਮੁੰਨੀ ਵੀ ਨਚਾਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਰਨੈਲ ਸਿੰਘ paris ਤੋਂ, ਤੇ ਅੱਜ ਗੱਲ ਕਰਨ ਲੱਗੇ ਜਿਹੜਾ ਵਿਆਨਾ ਦੇ ਵਿੱਚ ਵਿਸਾਖੀ ਦੇ ਪ੍ਰੋਗਰਾਮ ਦੇ ਉੱਤੋਂ ਜੋ ਕੁਝ ਆਪਣੇ punjabi ਇਤਿਹਾਸ ਜਾਂ ਵਿਸਾਖੀ ਦਾ ਇਤਿਹਾਸ ਕਿਵੇਂ ਵਿਖਾਉਣ ਦਏ ਨੇ। ਠੀਕ ਏ, ਅਗਰ ਜੇ ਆਹੀ ਇਤਿਹਾਸ ਏ, ਆਹੀ ਬੱਚਿਆਂ ਨੂੰ ਸਿਖਾਉਣਾ ਤੇ ਕੱਲ੍ਹ ਨੂੰ ਸਾਡੇ ਬੱਚੇ ਤੇ ਵੱਡੇ ਹੋ ਕੇ ਸਿੱਖ ਨਹੀਂ ਬਣਨਗੇ। ਅਗਰ ਉਹਨਾਂ ਨੇ ਜਾ ਕੇ ਕੁੜੀਆਂ ਹੀ ਸਟੇਜਾਂ ਤੇ ਨਚਾਉਣੀਆਂ ਨੇ, ਜੇ ਆਹੀ ਕੁਛ ਆਪਣਾ ਕਰਨਾ ਹੈ ਸਾਰਾ ਕੁਛ, ਵੀ ਐਵੇਂ ਵਿਸਾਖੀ ਦਾ ਮੇਲਾ, ਇੱਕ ਸਾਈਡ ਤੇ ਕੀਰਤਨ ਹੋ ਰਿਹਾ ਇਹ ਕਨੇਡਾ ਦੇ ਵਿੱਚ, ਦੂਜੀ ਸਾਈਡ ਤੇ ਡਾਂਸ ਹੋ ਰਹੇ ਨੇ, ਨਾਚ ਗਾਣੇ ਹੋ ਰਹੇ ਨੇ, ਆਹ ਚੀਜ਼ਾਂ ਹੋਣ ਡੀਆਂ ਨੇ, ਆਹ ਵਿਖਾਉਣ ਦੇ ਜੇ। ਇੰਨੇ ਸਟੂਡੈਂਟ ਗਏ ਨੇ ਉੱਥੇ, ਚਲੋ ਪੁਰਾਣੇ ਲੋਕ ਨੇ, ਪੜ੍ਹੇ ਲਿਖੇ ਕੋਈ ਨਹੀਂ ਗਏ ਜਾਂ ਉਹਨਾਂ ਨੂੰ ਨਹੀਂ ਪਤਾ, ਜਿਹੜੇ ਹੁਣ ਸਟੂਡੈਂਟ ਹਜ਼ਾਰਾਂ ਦੇ ਹਿਸਾਬ ਨਾਲ ਗਏ ਨੇ, ਉਹ ਤੁਸੀਂ ਤੇ ਪੜ੍ਹੇ ਲਿਖੇ ਜੇ, ਤੁਹਾਨੂੰ ਤਾਂ ਸਮਝ ਹੈਗੀ ਏ ਸਿੱਖ ਇਤਿਹਾਸ ਦਾ, ਵਿਸਾਖੀ ਦਾ ਪ੍ਰੋਗਰਾਮ ਕੀ ਏ, ਵਿਸਾਖੀ ਦੇ ਇਤਿਹਾਸ ਬਾਰੇ ਕਮ ਸੇ ਕਮ ਦੱਸੋ, ਲੋਕਾਂ ਨੂੰ ਪਤਾ ਤੇ ਲੱਗੇ ਇਤਿਹਾਸ ਕੀ ਏ। ਆਹੀ ਵਿਖਾਉਣਾ ਉੱਥੇ ਵਿਸਾਖੀ ਦੇ ਨਾਲ ਮੁੰਨੀ ਦਾ ਡਾਂਸ ਕਰਨ ਦੇ ਜੇ, ਇੱਕ ਬੰਨੇ ਮਹਾਰਾਜ ਦਾ ਪ੍ਰਕਾਸ਼ ਹੋਣ ਦੇ ਆ, ਦੂਜੇ ਬੰਨੇ ਮੁੰਨੀ ਨਚਾਉਣ ਦੇ ਜੇ। ਮਤਲਬ ਕੰਜਰਾਂ 'ਚ ਤੇ ਇਹਨਾਂ 'ਚ ਕੀ ਫਰਕ ਰਹਿ ਗਿਆ ਹੁਣ? ਕੋਈ ਫਰਕ ਰਹਿੰਦਾ? paris ਦੇ ਵਿੱਚ ਵੀ ਨਗਰ ਕੀਰਤਨ ਹੋਇਆ, ਹਰ ਇੱਕ ਜਗ੍ਹਾ ਸਭੇ ਪਾਸੇ ਵੀਡੀਓ ਵੇਖੀ ਨੇ, ਬੜਾ ਸੋਹਣਾ ਨਗਰ ਕੀਰਤਨ, ਸੰਗਤ ਨੇ ਬੜਾ ਸੋਹਣਾ, ਬੜੇ ਵਧੀਆ ਲੰਗਰ, ਹਰ ਇੱਕ ਚੀਜ਼, ਗੁਰਬਾਣੀ ਦਾ ਜਾਪ ਚੱਲਦਾ ਰਿਹਾ, ਸੋਹਣਾ ਨਗਰ ਕੀਰਤਨ ਨਿਕਲਿਆ ਬੜੀ ਸ਼ਾਂਤੀਮਈ ਦੇ ਨਾਲ। ਉੱਥੇ ਮਤਲਬ ਉੱਥੇ ਮਤਲਬ ਉੱਧਰ ਜ਼ਿਆਦਾ ਸੀ ਕੰਜਰਖਾਨਾ ਆ ਗਿਆ ਨਾਲ, ਵੀ ਮਤਲਬ ਉਹਨਾਂ ਨੇ ਕੰਜਰਾਂ ਦੀ ਟੋਲੀ ਨਾਲ ਰੱਖੀ ਸੀ ਵੀ ਸਾਡਾ ਨਗਰ ਕੀਰਤਨ ਨੂੰ ਅਸੀਂ ਏਦਾਂ ਪ੍ਰਮੋਟ ਕਰਨਾ। ਗੁਰੂ ਸਾਹਿਬ ਨੇ ਆਪਾਂ ਨੂੰ ਆਹ ਚੀਜ਼ਾਂ ਇਸ ਕਰਕੇ ਦੱਸੀਆਂ ਹਨ, ਇਤਿਹਾਸ ਨੂੰ, ਇਤਿਹਾਸ ਦਾ ਮਟੀਆ ਪਲੇਟ ਕਰ ਦੋ ਵੀ ਆਉਣ ਵਾਲੀ ਜਨਰੇਸ਼ਨ ਹੈ ਵੀ ਉਹਨਾਂ ਨੂੰ ਦੱਸੋ ਵੀ ਹਾਂ ਵੀ ਸਾਡੇ ਅੱਜ paris ਦੇ ਵਿੱਚ ਸ਼ਾਇਦ ਕੱਲ੍ਹ ਜਾਂ ਪਰਸੋਂ ਦੋ ਸੌ ਸਾਲ ਪੁਰਾਣੀ ਚਰਚ ਤੇ ਜਿਹਦੇ ਤੇ ਕੰਮ ਹੋਇਆ, ਚਰਚ ਅੱਠ ਸੌ ਸਾਲ ਪੁਰਾਣੀ ਹੈ, ਦੋ ਸੌ ਸਾਲ ਸਿਰਫ ਉਹਨੂੰ ਬਣਨ ਬਣਨ ਤੇ ਲੱਗਾ ਸੀਗਾ, ਤੇ ਅੱਜ ਸਾਰਾ ਫਰਾਂਸ ਗੋਰੇ ਰੋਣ ਦੇ ਨੇ ਉੱਥੇ।
ਇਤਿਹਾਸ ਨੂੰ ਗੰਦਲਾ ਕਰਨਾ ਹੈ। ਅੱਠ ਸੌ ਸਾਲ।
ਤੇ ਕਈ ਜਿਹੜੇ ਬਾਕੀ ਨੇ ਜਿਹੜੇ ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਇੰਨੇ ਮਿਲੀਅਨ ਪੈਸਾ ਦਾਂਗੇ, ਕਈ ਮਿਨਿਸਟਰਾਂ ਨੇ ਫਰਾਂਸ ਦੇ ਵਿੱਚ ਕਿਹਾ ਵੀ ਆਹ ਚਰਚ ਸਾਡੀ ਅੱਗ ਲੱਗ ਗਈ, ਸੜ ਗਈ ਏ। ਉੱਦਾਂ ਕਹਿਣ ਨੂੰ ਤੇ ਕਹਿ ਦਿੰਦੇ ਨੇ ਉੱਥੇ ਦਰਸ਼ਨੀ ਡਿਉਢੀ ਢਾਤੀ, ਕਿਸੇ ਨੇ ਕੁਝ ਨਹੀਂ ਕਿਹਾ। ਕਈ ਰੇਡੀਓ ਤੋਂ ਨਿਊਜ਼ੀਲੈਂਡ ਤੋਂ ਇੱਕ ਬੰਦਾ ਕਹਿੰਦਾ ਇਮਾਰਤਾਂ ਖੜੀਆਂ ਕਰਨ ਦਾ ਕੀ ਫਾਇਦਾ। ਅਗਰ ਇਹਨਾਂ ਨੇ ਇਮਾਰਤਾਂ ਸਾਂਭੀਆਂ ਨੇ, ਇਤਿਹਾਸ ਆਪਣਾ ਪੂਰੇ ਯੂਰਪ ਦੇ ਵਿੱਚ ਅੱਜ ਇਤਿਹਾਸ ਜੇ ਸਾਂਭ ਕੇ ਰੱਖਿਆ ਨਾ ਯੂਰਪ ਕੋਲੇ, ਇਟਲੀ ਤੁਰ ਜਾਓ, ਗ੍ਰੀਸ 'ਚ ਚੱਲ ਜਾਓ, ਫਰਾਂਸ ਦੇ ਵਿੱਚ ਆ ਜਾਓ, ਜਿਹੜੀਆਂ ਪੁਰਾਣੀਆਂ ਇਮਾਰਤਾਂ ਸਾਂਭ ਕੇ ਰੱਖੀਆਂ ਨੇ, ਜਿਨ੍ਹਾਂ ਨੇ ਇਤਿਹਾਸ ਤੇ ਵਿਰਸਾ ਸਾਂਭ ਕੇ ਰੱਖਿਆ, ਜਿਨ੍ਹਾਂ ਨੂੰ ਇਸ ਚੀਜ਼ ਦਾ ਦੁੱਖ ਵੀ ਹੁੰਦਾ। ਤੇ ਆਪਣੇ ਕੀ ਕਰਦੇ ਨੇ, ਚਲੋ ਠੀਕ ਹੈ ਯਾਰ, ਆਹ ਪੁਰਾਣਾ ਇਤਿਹਾਸ ਇਹਨੂੰ ਢਾਓ, ਨਵੀਂ ਬਣਾ ਦਿਓ, ਇਹਨੂੰ ਵੀ ਢਾਹ ਦਿਓ, ਨਵੀਂ ਬਣਾ ਦਿਓ। ਪਹਿਲਾਂ ਖੁਦ ਨੂੰ ਤੇ ਸੁਧਾਰ ਲਾਉਣ, ਉਸ ਤੋਂ ਬਾਅਦ ਫਿਰ ਅੱਗੇ ਤੁਰ ਲੈਣ। ਗੱਲਾਂ ਤੇ ਹੋਰ ਵੀ ਬੜੀਆਂ ਨੇ ਸਾਰੀਆਂ ਇਹਨਾਂ ਨਾਲ ਕਰਨ ਵਾਲੀਆਂ। ਜਿਹੜਾ ਇਹਨਾਂ ਨੇ ਹੁਣ ਕੀਤਾ ਹੈ, ਜਿਹੜਾ ਇਹਨਾਂ ਨੇ ਆ ਸਿਸਟਮ ਕੀਤਾ, ਵਿਆਨਾ ਦੇ ਵਿੱਚ ਕੀਤਾ, ਮੁੰਨੀ ਨੂੰ ਨਚਾਉਣ ਵਾਲਾ, ਤੇ ਕਨੇਡਾ ਦੇ ਵਿੱਚ ਆ ਵੀਡੀਓ, ਕਿੰਨੇ ਸਟੂਡੈਂਟ ਨੇ ਟਿਕਟੋਕ ਤੇ ਵੀਡੀਓ ਪਾਈਆਂ ਨੇ ਵੀ ਅੱਜ ਨਗਰ ਕੀਰਤਨ ਏ ਤੇ ਵਧੀਆ ਸਹੀ ਹੈ, ਟਿਕਟੋਕ ਤੇ ਚੱਲ ਰਹੀਆਂ ਨੇ ਵੀਡੀਓ, ਆ ਵੀ ਚੱਲ ਰਿਹਾ, ਸਾਰਾ ਕੁਝ ਚੱਲ ਰਿਹਾ।
ਛੱਤਰ।
ਉਹ ਕਿਸੇ ਨੇ ਇੱਕ ਵਾਰ ਨਹੀਂ ਉੱਥੇ ਕਿਸੇ ਤੋਂ ਲੌਸਮੈਂਟ ਨਹੀਂ ਹੋਈ ਵੀ ਸਾਡਾ ਸਿੱਖ ਇਤਿਹਾਸ ਕੀ ਹੈ।
ਜ਼ਮੀਰ ਮਰ ਗਏ ਇਹਨਾਂ ਦੇ।
ਇਹਨਾਂ 'ਚ ਗੈਰਤ ਹੀ ਨਹੀਂ ਰਹਿ ਗਈ, ਇਹਨਾਂ ਲੋਕਾਂ 'ਚ, ਇਹਨਾਂ ਇਨਸਾਨਾਂ 'ਚ ਮਾੜੀ ਮੋਟੀ ਗੈਰਤ ਨਹੀਂ ਹੈਗੀ।
ਇਹਨਾਂ ਦਾ ਮੈਨੂੰ ਤੱਕ ਇਹ ਨਹੀਂ ਪਤਾ ਨਾ ਵਿਸਾਖੀ ਦਾ ਤਿਉਹਾਰ ਮਨਾਇਆ ਕਾਹਤੇ ਜਾਂਦਾ, ਜਿਹੜੇ ਮੁੰਨੀ ਨਚਾਈ ਜਾਂਦੇ ਉੱਥੇ।
ਪਤਾ ਹੀ ਨਹੀਂ ਲੱਗਣ ਦਿਆ, ਮੈਨੂੰ ਤੇ ਸਮਝ ਨਹੀਂ ਆਉਂਦੀ ਇਹ ਲੋਕ ਕਰਨਾ ਕੀ ਚਾਹੁੰਦੇ ਨੇ। ਤੇ ਬਾਕੀ ਨਾਲ ਦੀ ਨਾਲ ਮੇਰਾ ਆਪਣਾ ਚੈਨਲ ਵੀ ਕਰਨੈਲ ਸਿੰਘ ਦੇ ਨਾਂ ਤੇ ਚੈਨਲ ਥੱਲੇ ਲਿੰਕ ਦਿੱਤਾ, ਆਪਾਂ ਕਮੈਂਟਾਂ ਦੇ ਵਿੱਚ ਲਿੰਕ ਵੀ ਤੇ ਨਾਲ ਥੱਲੇ ਲਿੰਕ ਦਿੱਤਾ, ਤੇ ਆਪਣਾ ਚੈਨਲ ਮੇਰਾ ਕਰਨੈਲ ਸਿੰਘ ਦੇ ਨਾਂ ਤੇ, ਉਹ ਚੈਨਲ ਵੀ ਸਬਸਕ੍ਰਾਈਬ ਕਰਿਆ ਜੇ। ਤੇ ਬਾਕੀ ਫਿਰ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਵੀ ਇੱਕ ਨਾ ਇਤਿਹਾਸ ਹੀ ਯਾਰ, ਇਤਿਹਾਸ ਨੂੰ ਨਾ ਵਿਗਾੜੋ।
ਕਨੇਡਾ ਦੇ ਵਿੱਚ ਜਿਹੜੀ ਉਹ ਵੀਡੀਓ ਦੇਖੀ, ਇੱਕ ਸਾਈਡ ਨੱਚਣ ਵਾਲੀਆਂ ਲੱਗੀਆਂ ਤੇ ਇੱਕ ਸਾਈਡ ਨਗਰ ਕੀਰਤਨ ਆਉਂਦਾ। ਉਹ ਸਾਡੀ ਜਨਤਾ ਸਾਰੀ ਉੱਧਰ ਖੜੀ ਨੱਚਣ ਵਾਲੀਆਂ ਵੱਲ।
ਤੇ ਨਾਰਮਲ ਜੀ ਗੱਲ ਹੈ, ਉਹਨਾਂ ਨੂੰ ਪਤਾ ਵੀ ਇੱਧਰ ਕੰਜਰਖਾਨਾ ਹੁੰਦਾ, ਉੱਧਰ ਹੀ ਜਾਣਗੇ, ਕੀਰਤਨ ਕਿੱਥੇ ਸੁਣਨਾ ਹੈ? ਨਗਰ ਕੀਰਤਨ ਨਿਕਲਦਾ, ਤੁਸੀਂ ਗੁਰਬਾਣੀ ਦਾ ਵਿਚਾਰ ਕਰੋ, ਗੁਰਬਾਣੀ ਦਾ ਪ੍ਰਚਾਰ ਕਰੋ, ਦੱਸਣਾ ਗੁਰੂ ਗ੍ਰੰਥ ਸਾਹਿਬ ਬਾਰੇ ਦੱਸੋ, ਉਹਦਾ ਇਤਿਹਾਸ ਬਾਰੇ ਦੱਸੋ ਵੀ ਗੁਰਬਾਣੀ ਦੇ ਵਿੱਚ ਕੀ ਲਿਖਿਆ। ਮੈਂ ਨਾ ਬਹੁਤਿਆਂ ਨੂੰ ਤੇ ਇਹ ਵੀ ਨਹੀਂ ਪਤਾ ਜਪਜੀ ਸਾਹਿਬ ਦੀ ਪੰਕਤੀ ਸ਼ੁਰੂ ਹੁੰਦੀ ਤੇ ਉਹਦੇ ਅਰਥ ਕੀ ਨੇ। ਜ਼ਰੂਰੀ ਤਾਂ ਨਹੀਂ ਨਾ ਵੱਡੀਆਂ ਵੱਡੀਆਂ ਦਾੜੀਆਂ ਰੱਖ ਲੀਆਂ ਨੇ ਤੇ ਸਹੀ ਜੀ ਅਸੀਂ ਬੜੇ ਗੁਰੂ ਦੇ ਸਿੱਖ ਬਣ ਗਏ। ਇੱਥੋਂ ਜਗਾਓ ਸਿੱਖੀ, ਅੰਦਰ ਸਿੱਖੀ ਹੋਣੀ ਚਾਹੀਦੀ ਏ, ਵਿਖਾਵੇ ਦੀ ਸਿੱਖੀ ਨਾ ਹੋਵੇ।
ਨਹੀਂ, ਇਹਨਾਂ ਨੂੰ ਪਹਿਲਾਂ ਹੱਥ ਪਾਉਣਾ ਚਾਹੀਦਾ। ਹਰਨੇਕੀ ਨੂੰ ਹੱਥ ਨਹੀਂ ਪਾਇਆ ਸੀ ਤੇ ਅੱਜ ਹਰਨੇਕੀ ਦੀਆਂ ਕਿੰਨੀਆਂ ਗੱਲਾਂ ਵੱਧ ਗਈਆਂ ਨੇ। ਇਹਨੂੰ ਹੁਣ ਤੋਂ ਹੀ ਹੱਥ ਪਾਉਣਾ ਚਾਹੀਦਾ ਇਹਨਾਂ ਨੂੰ, ਜਿਹੜਾ ਕਨੇਡਾ 'ਚ ਗੱਲ ਹੋਈ ਹੈ।
ਉਹਨੂੰ ਕਹਿ paris ਆ ਜਾ, ਦੱਸ ਦਿੰਦੇ ਕਿਸ ਭਾਅ ਪੈਂਦੀ।
ਉਹ ਪਤਾ ਨਹੀਂ ਯਾਰ, ਮੇਰੇ ਹਿਸਾਬ 'ਚ ਨਿਊਜ਼ੀਲੈਂਡ 'ਚ ਵੀ ਪਤਾ ਨਹੀਂ ਨਾ ਮਰਦਾਂ ਦਾ ਟੋਲਾ ਰਹਿੰਦਾ। ਨਿਊਜ਼ੀਲੈਂਡ ਦੇ ਵਿੱਚ ਜਿਹੜੇ ਰਹਿੰਦੇ ਨੇ, ਮੇਰੇ ਹਿਸਾਬ 'ਚ ਜਿੰਨੇ ਵੀ ਸਿੱਖ ਹੋਣੇ ਨੇ ਇਦਾਂ ਦੇ ਹੀ ਹੋਣੇ ਨੇ ਜਿਹੜੇ ਉਹਦੇ ਤੋਂ ਡਰਦੇ ਹੋਣੇ ਨੇ।
ਹੂੰ।
ਉਹਨੂੰ ਕਹਿ ਬਿਠਾ, ਸਾਹਮਣੇ ਬਿਠਾ ਕੇ ਗੱਲ ਕਰ, ਆ ਜਾ ਤੈਨੂੰ ਮੈਂ ਦੱਸਣਾ ਸੀ ਇਤਿਹਾਸ ਕੀ ਏ। ਜਿਨ੍ਹਾਂ ਦੇ ਦਾਦੇ ਪੜਦਾਦੇ, ਜਿਨ੍ਹਾਂ ਨੇ ਜਿਨ੍ਹਾਂ ਦੀਆਂ ਪੀੜ੍ਹੀਆਂ ਵਿੱਚ ਗਲ ਗਈਆਂ ਨੇ, ਉਹਨਾਂ ਨੂੰ ਜਾ ਕੇ ਤੇ ਪੁੱਛੇ ਕੀ ਹੋਇਆ। ਗੱਲਾਂ ਕਰਨ ਨੂੰ ਤੇ ਸਾਰੇ ਬੜੀਆਂ ਕਰ ਲੈਂਦੇ ਨੇ। ਆ ਹੁਣ ਬਾਕੀ ਆ ਜਿਹੜਾ ਨਗਰ ਕੀਰਤਨ ਦੇ ਵਿੱਚ ਜਿਹੜਾ ਇਹਨਾਂ ਨੇ ਜਲੂਸ ਕੱਢਿਆ ਨਾ, ਇਦਾਂ ਤੇ ਹੱਥ ਜੋੜ ਕੇ ਮਾਫੀ ਮੰਗਣਾ, ਕੱਲ ਨੂੰ ਸਾਡੇ ਬੱਚੇ ਤੇ ਇਹ ਨਹੀਂ ਕਹਿਣਗੇ ਵੀ ਅਸੀਂ ਸਿੱਖ ਬਣਨਾ, ਵੀ ਸਿੱਖ ਕੰਜਰ ਕੰਜਰ ਨੱਚਦੇ ਨੇ, ਕੰਜਰਾਂ ਨੇ
ਦਿਲ ਦੁੱਖ ਦਿਲ ਡੁੱਲ ਗਿਆ।
ਕੰ ਕੰ ਸਿੱਖ ਕੰਜਰੀ ਬਣਾਤੇ ਹੋਣੀ ਨਹੀਂ।
ਨੱਚਣਾ, ਕੰਜਰ ਹੀ ਬਣਾਤੇ ਤੁਸੀਂ ਸਟੇਜਾਂ ਦੇ। ਇੱਕ ਬੰਨੇ ਵਿਰਸੇ ਦੀਆਂ ਫੋਟੋਆਂ ਲਾਈਆਂ ਨੇ, ਉੱਤੇ ਤੁਹਾਨੂੰ ਵਿਰਸੇ ਦੀਆਂ ਚੀਜ਼ਾਂ ਲਾਤੀਆਂ ਨੇ। ਵਿਰਸਾ ਹੈ ਕੀ ਹੈ, ਉਹਦਾ ਇਤਿਹਾਸ ਤਾਂ ਦੱਸੋ ਲੋਕਾਂ ਨੂੰ, ਇਹ ਤਾਂ ਦੱਸੋ ਵੀ ਇਹ ਚੀਜ਼ਾਂ ਕੀ ਨੇ।
ਕਰਨੈਲ, ਬੜਾ ਤਗੜਾ ਪ੍ਰੋਪਾਗੰਡਾ ਚੱਲਣ ਦਿਆ, ਜਿਵੇਂ ਵੀ ਨਿਊਜ਼ੀਲੈਂਡ 'ਚ ਵੀ, ਕਨੇਡਾ 'ਚ ਵੀ, ਵਿਆਨਾ 'ਚ ਵੀ ਜਿਹੜਾ ਕੰਮ ਹੋਇਆ ਬੜਾ ਖਤਰਨਾਕ ਕੰਮ ਹੋਇਆ।
ਉਹ ਯਾਰ ਇਹ ਆਪ ਹੀ ਕਰਨ ਦੇ ਨੇ ਸਾਰੇ ਰਲੇ ਮਿਲੇ, ਕਹਿੰਦਾ ਚੋਰਾਂ ਨਾਲ ਕੁੱਤੀ ਰਲੀ ਹੋਈ ਆ।
ਹੂੰ।
ਬਸ ਇਹਨਾਂ ਨੂੰ ਇਹ ਆ ਸਾਡੇ ਮਤਲਬ ਗੁਰਦੁਆਰੇ ਇਦਾਂ ਪ੍ਰਮੋਟ ਹੋਣ ਦੇ ਨੇ, ਸਾਡੇ ਗੁਰਦੁਆਰੇ ਇੰਜ ਹੋਣ ਦੇ ਨੇ, ਗੁਰਦੁਆਰੇ ਚੋਂ ਮਾਇਆ ਇਸ ਤਰ੍ਹਾਂ ਆਉਣ ਦੀ ਏ।
ਨਹੀਂ, ਤੂੰ ਤੂੰ ਤੁਸੀਂ ਉਹ ਵੀਡੀਓ ਨਹੀਂ ਦੇਖੀ ਸੀਗੀ ਜਿਹਦੇ 'ਚ ਇੱਕ ਮੁੰਡਾ ਸਰਦਾਰ ਨੂੰ ਦੇਖ ਕੇ ਕਹਿੰਦਾ, ਓਏ ਬੱਲੇ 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 ਬੱਲੇ?
ਮਸਲਾ ਸਿਰਫ ਇਸੇ ਗੱਲ ਦਾ,
ਇਹਦਾ ਮੈਂ ਨੱਚਣੇ ਵਾਲੇ ਬਣਾ ਤਾ।
ਉਹ ਬੱਲੇ ਬੱਲੇ ਬਸ ਇਹੀ ਗੱਲ ਹੈ। ਉਹ ਕੋਈ ਮਤਲਬ ਤੇ ਤੁਹਾਨੂੰ ਪਤਾ ਹੀ ਕੋਈ ਨਹੀਂ ਕਿਸੇ ਗੱਲ ਦਾ।
ਬਸ ਇਹ ਆ ਕਿ ਅਗਰ ਜਿਹੜੀ ਸਿੱਖ ਕੌਮ ਹੈ ਉਹਨੂੰ ਕਾਰਟੂਨ ਬਣਾ ਕੇ ਪ੍ਰੈਜ਼ੈਂਟ ਕਰੋ, ਉਹ
ਬੱਲੇ ਬੱਲੇ ਜੋਗੇ
ਬਸ।
ਕਮ ਸੇ ਕਮ ਸਿੱਖ ਇਤਿਹਾਸ ਦੱਸੋ। ਅਗਰ ਨਗਰ ਕੀਰਤਨ ਨਿਕਲਦਾ ਗੁਰੂ ਘਰਾਂ ਦੇ ਵਿੱਚ ਬੱਚਿਆਂ ਨੂੰ ਹਰ ਇੱਕ ਚੀਜ਼ ਨੂੰ, ਜਿੰਨੇ ਕਨੇਡਾ ਦੇ ਵਿੱਚ ਨੇ, ਵਿਆਨਾ ਆਸਟਰੀਆ ਦੇ ਵਿੱਚ ਨੇ ਜਿੰਨੇ ਪੰਜਾਬੀ, ਕਮ ਸੇ ਕਮ ਕਿਸੇ ਇੱਕ ਗੁਰਦੁਆਰੇ ਦੇ ਵਿੱਚ ਕੋਈ ਸਕੂਲ ਹੈਗਾ ਵੀ ਜਿਨ੍ਹਾਂ ਨੂੰ ਇਤਿਹਾਸ ਪੜ੍ਹਾਇਆ ਜਾਂਦਾ ਬੱਚਿਆਂ ਨੂੰ? ਜਿਹੜੀ ਅੱਗੋਂ ਦੀ ਨਵੀਂ ਜਨਰੇਸ਼ਨ ਹੈ, ਜ਼ਿਆਦਾਤਰ ਪੰਜਾਬੀਆਂ ਦੀ ਜਨਰੇਸ਼ਨਾਂ ਬਾਹਰ ਯੂਰਪ 'ਚ ਨੇ, ਅਮਰੀਕਾ, ਕਨੇਡਾ 'ਚ, ਇੰਗਲੈਂਡ ਦੇ ਵਿੱਚ ਨੇ, ਤਕਰੀਬਨ ਜਨਰੇਸ਼ਨਾਂ ਸਾਰੀਆਂ ਬਾਹਰ ਨੇ। ਉਹਨਾਂ ਨੂੰ ਇਹ ਦੱਸੋ ਕਿ ਅੱਜ ਤੁਸੀਂ ਨਗਰ ਕੀਰਤਨਾਂ ਦੇ ਵਿੱਚ ਅੱਜ ਅੱਜ ਇੱਕ ਸਟੇਜ ਲੱਗੀ ਹੈ, ਅਗਲੇ ਸਾਲ ਨਗਰ ਕੀਰਤਨਾਂ ਦੇ ਵਿੱਚ ਤੇ ਇਹਦਾ ਮਤਲਬ ਤੁਸੀਂ ਕੁੜੀਆਂ ਨੰਗੀਆਂ ਨਚਾਓਗੇ।
ਕੱਲ ਹੋਰ ਲਾਏਗਾ ਕੋਈ।
ਇਹੀ ਹੋਏਗਾ ਵੀ ਅੱਜ ਮੁੰਨੀ ਦੇ ਗਾਣੇ ਚੱਲਦੇ ਨੇ, ਉਦੋਂ ਤੱਕ ਗਾਣੇ ਤੇ ਬੜੇ ਆ ਜਾਣੇ ਨੇ, ਉਦੋਂ
ਹੂੰ।
ਇਹਨਾਂ ਨੂੰ ਹੁਣ
ਬਾਅਦ ਮਤਲਬ ਆਹ ਚੀਜ਼ਾਂ ਵਿਖਾਓਗੇ।
ਨੱਥ ਪਾਣੀ ਚਾਹੀਦੀ ਇਹਨਾਂ ਨੂੰ ਹੁਣੇ ਹੀ।
ਕਮ ਸੇ ਕਮ ਯਾਰ ਥੋੜਾ ਜਿਹਾ ਤੇ ਸ਼ਰਮ ਨੂੰ ਹੱਥ ਮਾਰੋ, ਉਹ ਥੋੜਾ ਜਿਹਾ ਸੋਚ ਕੇ ਵੇਖੋ ਤੁਸੀਂ ਲੈ ਕੇ ਕਿੱਥੇ ਜਾਂਦੇ ਜੇ। ਆ ਬਾਕੀ ਜਿਹੜੀ ਮੈਂ ਅੱਗੇ ਵੀ ਗੱਲ ਕਰਕੇ ਹਟਿਆ, ਜਿਹੜੀ ਇਹਨਾਂ ਦੀ ਚਰਚ ਨੂੰ ਅੱਗ ਲੱਗੀ ਇੱਥੇ paris ਦੇ ਵਿੱਚ, ਅੱਠ ਸੌ ਸਾਲ ਪੁਰਾਣੀ, ਜਿਹਨੂੰ ਦੋ ਸੌ ਸਾਲ ਬਣਨ ਤੇ ਲੱਗਾ ਸੀਗਾ, ਤੇ ਅੱਜ ਪੂਰਾ ਫਰਾਂਸ ਰੋਣ ਦੇ ਆ ਉਹਦੇ ਪਿੱਛੇ।
ਨਹੀਂ, ਇੰਡੀਆ ਕਹਿ ਦਿੰਦੇ ਨਾ ਜਿੱਦਾਂ ਕੋਈ ਕੱਪੜੇ ਉੱਦਾਂ ਦੇ ਪਾ ਲੈਂਦਾ ਜਾਂ ਗਾਣਾ ਕੋਈ ਉੱਦਾਂ ਦਾ, ਆਖਿਆ ਜੀ ਵੈਸਟਰਨ ਕਲਚਰ ਹੈ, ਅਤੇ ਵੈਸਟਰਨ ਕਲਚਰ ਇਹਦਾ ਇਹ ਵੀ ਅਪਣਾਓ ਨਾ, ਆਪਣੇ ਇਤਿਹਾਸ ਨੂੰ ਵੀ ਸਾਂਭ ਕੇ ਰੱਖਦੇ ਇਹ।
ਇਤਿਹਾਸ ਨੂੰ ਸੁਣ
ਆਹ ਤੇ ਵੈਸਟਰਨ ਉਹੀ ਤੇ ਗੱਲ ਏ, ਅਗਰ ਇਹ ਇੰਨੀਆਂ ਪੁਰਾਣੀਆਂ ਇਮਾਰਤਾਂ ਸਾਂਭ ਕੇ ਰੱਖ ਸਕਦੇ ਨੇ, ਇੰਡੀਆ ਵਾਲਿਆਂ ਤੋਂ ਨਹੀਂ ਸਾਂਭੀਆਂ ਜਾਂਦੀਆਂ?
ਹਾਂ, ਇੰਡੀਆ ਚੰਗੀਆਂ ਚੀਜ਼ਾਂ ਨਹੀਂ ਅਪਣਾ ਰਹੇ, ਮਾੜੀਆਂ ਸਾਰੀਆਂ ਅਪਣਾ ਲਈਆਂ ਸਾਡੇ ਵਾਲਿਆਂ ਨੇ।
ਯਾਰ।
ਉਹੀ ਤੇ ਗੱਲ ਏ
ਐ ਕਰਨੈਲ ਤੇ ਦਰਬਾਰ ਸਾਹਿਬ ਨੂੰ ਠੁਕਰਾਈ ਜਾਂਦੇ ਨੇ, ਕਹਿੰਦੇ ਨੇ ਦਰਬਾਰ ਸਾਹਿਬ ਦੀ ਇਮਾਰਤ ਨੂੰ ਕਹੀ ਜਾਂਦੇ ਨੇ ਕਈ ਬੰਦੇ, ਇੱਥੋਂ ਤੱਕ ਜ਼ਮੀਰ ਮਰ ਗਏ ਲੋਕਾਂ ਦੇ, ਉਹਨਾਂ ਨੂੰ ਮਾੜਾ ਕਹੀ ਜਾਂਦੇ ਦਰਬਾਰ ਸਾਹਿਬ ਦੀ ਇਮਾਰਤ ਨੂੰ, ਕਹਿੰਦੇ ਇਹ ਇਮਾਰਤ ਕਾਹਤੋਂ ਖੜੀ ਕੀਤੀ,
ਹਾਂ
ਯਾਰ, ਪਤਾ ਹੀ ਨਹੀਂ ਇਹਨਾਂ ਲੋਕਾਂ ਦੀ ਨਹੀਂ ਸਮਝ ਆਉਣ ਡਈ, ਇਹ ਲੋਕ ਪਤਾ ਨਹੀਂ ਖਰੇ ਪੜ੍ਹ ਲਿਖ ਕੇ ਜ਼ਿਆਦਾ ਸਿਆਣੇ ਹੋ ਗਏ ਨੇ।
ਪਤਾ ਨਹੀਂ।
ਅਗਰ ਇਤਿਹਾਸ ਲਿਖਿਆ ਤੁਹਾਨੂੰ ਕਿਤੇ ਸ਼ੰਕਾ ਲੱਗਦੀ ਏ, ਜਿਹੜੇ ਬੈਠੇ ਨੇ ਜਥੇਦਾਰ ਬੈਠੇ ਨੇ, ਹਰ ਇੱਕ ਨੂੰ ਜਾ ਕੇ ਸਵਾਲ ਕਰਨਾ ਸਾਡਾ ਹੱਕ ਬਣਦਾ, ਅਸੀਂ ਸਵਾਲ ਕਰ ਸਕਦੇ ਹਾਂ ਵੀ ਆਹ ਇਤਿਹਾਸ ਲਿਖਿਆ, ਇਤਿਹਾਸ 'ਚ ਕੀ ਲਿਖਿਆ, ਇਹਦੇ ਸਾਨੂੰ ਮਤਲਬ ਦੱਸੋ।
ਜਾਂ ਪਿਛਲੇ ਜਥੇਦਾਰ ਉਹ ਉਹ ਐਵੇਂ ਸੀ ਜਾਂ ਇਹ ਨਵੇਂ ਉੱਠ ਪਏ ਆ ਤਾਜੇ?
ਯਾਰ, ਅੱਜ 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 ਕੱਲ੍ਹ ਦੇ ਜਥੇਦਾਰੀ ਦਾ ਮਤਲਬ ਇੱਕ ਹੀ ਹੈ, ਕੁਰਸੀ 'ਤੇ ਭੁੱਖਾ, ਕੁਰਸੀ ਪਿੱਛੇ ਲੜਨਾ, ਅਤੇ ਜਿਹੜੇ ਗੁਰੂ ਘਰ 'ਚ ਚੜ੍ਹ ਤੋਂ ਚੜ੍ਹਨੀ ਉਹ ਆਪਣੇ ਘਰਾਂ ਕੋਲ ਰੱਖੋ
ਉਹ ਇਹ ਤੇ ਚਮਚੇ ਨੇ ਹੁਣ ਤਾਂ ਯਾਰ।
ਨਹੀਂ, ਪਰ
ਬਸ।
ਅੱਜ ਕੱਲ
ਜਿਹੜਾ ਇੱਕ ਸਾਡਾ ਇਤਿਹਾਸ ਆ, ਇੱਕ ਦਰਬਾਰ ਸਾਹਿਬ ਤੇ ਸਾਡੀ ਸ਼ਰਧਾ ਬੜੀ ਵੀ ਦਰਬਾਰ ਸਾਹਿਬ ਤੇ ਕੋਈ ਉਂਗਲ ਨਹੀਂ ਕਰ ਸਕਦਾ।
ਉਹ ਇਤਿ ਕਿਸੇ ਨੂੰ ਕਿਸੇ ਨੂੰ ਕਿਸੇ ਨੂੰ ਇਤਿਹਾਸ ਦੀ ਕੋਈ ਟੈਨਸ਼ਨ ਨਹੀਂ ਅੱਜ ਕੱਲ੍ਹ ਦੇ ਟਾਈਮ। ਢੱਠੇ ਖੂਹ ਜਾਵਾ ਇਤਿਹਾਸ, ਢੱਠੇ ਖੂਹ ਜਾਣ ਸਿੱਖ। ਇਹਨਾਂ ਨੂੰ ਬਸ ਪੈਸੇ ਆਉਣੇ ਚਾਹੀਦੇ, ਉਹ ਆਪਣੀ ਜੇਬਾਂ 'ਚ ਪਾਉਣੇ।
ਮੇਨ ਗੱਲ ਇਹ ਤਕਰੀਬਨ ਯਾਰ ਹੁਣ ਕਿ ਕੋਈ ਇਹੋ ਜਿਹਾ ਯੂਰਪ ਦੇ ਵਿੱਚ ਕੋਈ ਇਹੋ ਜਿਹਾ ਦੇਸ਼ ਹੈਗਾ ਜਿੱਥੇ ਕਿੰਨੇ ਗੁਰਦੁਆਰੇ ਨਹੀਂ ਬਣਦੇ ਹੈਗੇ? ਆਪਾਂ ਗੁਰਦੁਆਰੇ ਦੇ ਜ਼ੋਰ ਲੈ ਗੁਰਦੁਆਰੇ ਬਣਾਈਏ ਨਾ ਯਾਰ, ਆਪਾਂ ਸਿੱਖ ਇਤਿਹਾਸ ਕਿਉਂ ਨਹੀਂ ਅੱਗੇ ਲੈ ਕੇ ਜਾਂਦੇ?
ਨਹੀਂ, ਸਟੱਡੀ ਸਟੱਡੀ ਤੇ ਦੇਣਾ ਚਾਹੀਦਾ ਇਤਿਹਾਸ।
ਇਕੱਲੇ ਗੁਰਦੁਆਰੇ ਬਣਾਇਆ ਤੇ ਨਹੀਂ ਕੁਛ ਹੋਣਾ, ਕਮ ਸੇ ਕਮ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਇਹਨਾਂ ਤੇ ਦੱਸੋ ਯਾਰ ਵੀ ਤੁਹਾਡਾ ਇਤਿਹਾਸ ਕੀ ਸੀ, ਵਿਰਸਾ ਕੀ ਸੀਗਾ। ਪਿੱਛੇ ਫੋਟੋਆਂ ਲਾਉਣ ਨਾਲ, ਜੀ ਆਇਆਂ ਲਿਖਾਉਣ ਨਾਲ, ਤੇ ਪਿੱਛੇ ਇੱਕ ਦਾਤਰੀ ਟੰਗ ਲਈ, ਇੱਕ ਤਰੰਗਲੀ ਰੱਖ ਲਈ ਤੇ ਅੱਗੇ ਚਰਖਾ ਤੇ ਆਹ ਚੀਜ਼ਾਂ ਚਿਮਟੇ ਰੱਖ ਕੇ ਨਾ ਇਤਿਹਾਸ ਨਹੀਂ ਹੁੰਦੇ।
ਅੱਗੇ ਮੁੰਨੀ ਅੱਗੇ ਮੁੰਨੀ ਬਦਨਾਮ ਵੀ ਰੱਖ ਲਈ।
ਅੱਗੇ ਮੁੰਨੀ ਬਦਨਾਮ, ਅੱਗੇ ਕੁੜੀ ਵੀ। ਮੈਨੂੰ ਇਹ ਦੱਸੋ ਕਿਹੜੀ ਜਗ੍ਹਾ, ਕਿਹੜੇ ਤੁਹਾਡੇ ਵਿਰਸੇ ਦੇ ਵਿੱਚ ਹੈ ਦੋ ਕੱਪੜੇ ਪਾ ਕੇ ਕੁੜੀ ਨੂੰ ਨਚਾਉਣ ਦੇ ਜੇ?
ਜਾਂ ਭੈ ਜਾਂ ਤੇ ਆਪਣੀ ਭੈਣ ਨੂੰ ਚੜਾਉਂਦੇ ਉੱਤੇ, ਜਾਂ ਫਿਰ ਜਾਂ ਐਡੀ ਗੱਲ ਇਹਦੇ ਹੈਂ ਤੁਹਾਡੀ ਭੈਣਾਂ ਵਰਗੀ ਸੀ ਉਹ।
ਹਾਂ ਬਿਲਕੁਲ, ਜਿਹੜੇ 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 ਜਥੇਦਾਰ ਸਨ ਉੱਥੇ ਦੇ, ਜਿਹੜੇ ਮੰਨ ਲਓ ਨਗਰ ਕੀਰਤਨ ਦੇ ਉਹ ਸੀ, ਜਿਹੜੇ ਆਗੂ ਸੀ, ਉਹ ਆਪਣੀਆਂ ਜਨਾਨੀਆਂ ਨੂੰ ਵੀ ਕਹਿੰਦੇ ਭਾਈ ਤੁਸੀਂ ਵੀ ਦੋ ਦੋ ਕੱਪੜੇ ਪਾ ਕੇ ਨੱਚੋ, ਵੀ
ਚੜਾਉਂਦੇ ਧੀਆਂ ਭੈਣਾਂ ਨੱਚੋ ਆ।
ਚਲੋ ਕੁੜੀ ਕੁੜੀ ਦਾ ਆਪਾਂ ਕਸੂਰ ਨਹੀਂ ਸਮਝ।
ਬੜਾ ਮੌਜ ਦਾ ਮਾਹੌਲ ਬਣਿਆ।
ਹੂੰ ਨਹੀਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਉਹ ਵੀ ਧੀ ਭੈਣ ਸੀ ਕਿਸੇ ਦੀ।
ਹੂੰ।
ਉਹ ਵੀ ਧੀ ਭੈਣ ਸੀ ਕਿਸੇ ਦੀ, ਵਿਖਾਉਣ ਪ੍ਰੈਜ਼ੈਂਟ ਕੀ ਕਰਨ ਦੇ ਜੇ ਤੁਸੀਂ?
ਹਾਂ, ਪਰ
ਇਹਦਾ ਮਤਲਬ ਬਗਾਨੇ ਦੀ ਕਿਸੇ ਜ਼ਰੂਰਤਮੰਦ ਦੀ ਧੀ ਭੈਣ ਨੱਚਣ ਦੀ ਏ, ਉਹ ਗਲਤ ਹੈ, ਤੇ ਆਪਣੀਆਂ ਘਰ 'ਚ ਸਹੀ ਹੋ ਗਈਆਂ ਨੇ।
ਔਰ ਕੋਈ ਜਗ੍ਹਾ ਬੋਲਿਆ ਵੀ ਨਹੀਂ, ਕਿਸੇ ਨੇ ਟੋਕਿਆ ਵੀ ਨਹੀਂ।
ਪਤਾ ਨਹੀਂ
ਕਿਸੇ ਨਹੀਂ ਇੰਜੋਏ ਕੀਤਾ ਲੋਕਾਂ ਨੇ, ਟਿਕਟੋਕ ਤੇ ਵੀਡੀਓ ਆਈਆਂ ਨੇ, ਸਭ ਨੂੰ ਨੈੱਟ ਤੇ ਹਰ ਇੱਕ ਨੇ ਵੇਖੀਆਂ ਨੇ।
ਅਸਲ ਗੱਲ ਤੇ ਅਸਲ ਗੱਲ ਤੇ ਜਿਹੜੇ ਟਿਕਟੋਕ ਵਾਲ ਬਣਾਉਣ ਵਾਲੇ ਸੀ ਨਾ, ਜ਼ਮੀਰ ਤੇ ਉਹਨਾਂ ਦੇ ਵੀ ਮਰ ਚੁੱਕੇ ਨੇ, ਵੀ ਇਹ ਆਪਾਂ ਉਹਨਾਂ ਨੂੰ ਕਹਿ ਨਹੀਂ ਸਕੇ, ਇਹ ਕਿਸੇ ਦੀ ਜ਼ਰੂਰਤ ਨਹੀਂ ਸਟੇਜ ਤੇ ਵੀ ਵੀ ਉਹਨਾਂ ਨੂੰ ਰੋਕ ਦਈਏ ਜਾ ਕੇ ਵੀ ਇਹ ਕੀ ਕਰਨ ਦਾ ਜੇ ਤੁਸੀਂ।
ਬਾਕੀ ਚਲੋ ਕੋਈ ਨਹੀਂ, ਗੱਲਾਂ ਤੇ ਬੜੀਆਂ ਨੇ, ਅੱਗੇ ਵੀ ਕਰਾਂਗੇ। ਮੇਰਾ ਚੈਨਲ ਸਬਸਕ੍ਰਾਈਬ ਕਰਿਆ ਜੇ, ਨਾਲ ਹੀ ਆਪਾਂ ਨਾਲ ਹੀ ਥੱਲੇ
ਜੇ ਬਾਕੀ ਕੋਈ ਨਿਊਜ਼ੀਲੈਂਡ ਵਾਲਿਆਂ ਨੂੰ, ਵਿਆਨਾ ਵਾਲਿਆਂ ਨੂੰ ਜਾਂ ਕਨੇਡਾ ਵਾਲਿਆਂ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਵੀ ਨਾ ਮੈਸੇਜ ਕਰ ਲਿਓ ਅਤੇ ਤੁਸੀਂ ਖੁਦ ਲਾਈਵ ਆ ਕੇ ਦੱਸ ਸਕਦੇ ਵੀ ਕਿਆ ਗਲਤ ਆ, ਕਿਆ ਸਹੀ ਤਾ।
ਹਾਂ, ਦਾ ਜਵਾਬ ਦੇ ਸਕਦੇ ਅਸੀਂ।
ਬਿਲਕੁਲ ਆਪਾਂ ਵੀਡੀਓ ਬਣਾਈਏ, ਵੀਡੀਓ ਬਣਾ ਕੇ ਸਾਨੂੰ ਆ ਕੇ ਤੁਸੀਂ ਸਵਾਲ ਕਰੋ, ਅਗਰ ਅਸੀਂ ਕਿਤੇ ਗਲਤ ਬੋਲੇ ਹੋਵਾਂਗੇ ਨਾ, ਕੋਈ ਗੱਲ ਗਲਤ ਗਈ।
ਹੂੰ। ਅਤੇ ਅਤੇ ਉਹਨਾਂ ਦੇ ਪ੍ਰਧਾਨਾਂ ਨੂੰ ਸਾਡਾ ਇੱਕ ਸਵਾਲ ਹੈ, ਕੋਈ ਗੱਲ ਨਹੀਂ ਆਪਾਂ ਪ੍ਰੋਗਰਾਮ ਕਰਾ ਦਿੰਦੇ, ਤੁਸੀਂ ਵੀ ਨਚਾ ਦਿਓ ਉੱਥੇ ਲਿਆ ਕੇ ਜੇ ਨਚਾਉਣੀਆਂ ਆਪਣੀਆਂ, ਠੀਕ ਹੈ, ਕਿਸੇ ਨੂੰ ਤੁਸੀਂ ਨਚਾਉਂਦੇ ਮੇਲਿਆਂ 'ਤੇ।
ਬਿਲਕੁਲ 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 ਸਹੀ ਗੱਲ।
ਹਾਂ, ਸਹੀ ਸਹੀ ਗੱਲ।
ਪਰ ਪਹਿਲੀ ਗੱਲ ਹੈ, ਅਗਰ ਦੂਜੇ ਨੂੰ ਦੂਜੇ ਨੂੰ ਕਹਿਣ ਤੋਂ ਪਹਿਲਾਂ ਨਾ ਪਹਿਲਾਂ ਆਪਣਾ ਘਰ ਤੋਰਿਆ ਕਰੋ ਅੱਗੇ।
ਬਸ।
ਕਿਸੇ ਨੂੰ ਆਪਾਂ ਅਗਰ ਅਗਰ ਕਿਸੇ ਨੂੰ ਆਪਾਂ ਉਹ ਕਰਨ ਲੱਗੇ ਆ ਨਾ, ਅਗਰ ਉੱਥੇ ਜਾ ਕੇ ਇੰਨਾ ਪ੍ਰੋਗਰਾਮ ਕਰਨ ਦੇ, ਫਿਰ ਤੁਹਾਡੇ ਘਰ ਵੀ ਤੇ ਧੀਆਂ ਭੈਣਾਂ ਉਦਾਂ ਦੀਆਂ ਹੀ ਨੇ। ਉਹਨਾਂ ਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਛੋਟੇ ਛੋਟੇ ਜਵਾਕ ਨਗਰ ਕੀਰਤਨ ਦੇ ਵਿੱਚ ਕੀ ਮਤਲਬ ਦੋ ਤਿੰਨ ਸਾਲ ਚਾਰ ਸਾਲ ਦੇ ਬੱਚੇ ਜਾਂ ਕੁੜੀਆਂ ਨਹੀਂ ਸੁਣੇਗੀਆਂ,
ਹੈਗੇ ਤੇ
ਹਾਂਜੀ, ਅਸੀਂ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਘਰੋਂ, ਅਸੀਂ ਖੁਦ ਆਪਣੇ ਬੱਚੇ ਘਰੋਂ ਲੈ ਕੇ ਆਏ ਹਾਂ ਵੀ ਅਸੀਂ ਸਾਡੇ ਇਤਿਹਾਸ ਵੀ ਸਾਡਾ ਪਤਾ ਲੱਗੇ,
ਉਹਨਾਂ ਨੇ ਕੀ ਸਿੱਖਣਾ? ਆਪਾਂ ਆਹੋ ਬਿਲਕੁਲ।
ਤੇ ਇਹਨਾਂ ਨੇ ਗੰਦ ਪਾ ਛੱਡਿਆ ਉੱਥੇ ਜਾ ਕੇ।
ਨਹੀਂ
ਖਾਸ ਕਰਕੇ ਕਿ ਬਿਆਨਾਂ ਵਾਲਿਆਂ ਦੇ ਕੰਮ ਦੇ ਵਿੱਚ ਤੇ ਖਾਸ ਕਰਕੇ ਸਾਨੂੰ ਬੜਾ ਗੁੱਸਾ ਆਇਆ ਇਸ ਕਰਕੇ ਵੀ ਵੀ ਮਰ ਗਿਆ ਜ਼ਮੀਰ ਇਸ ਟਾਈਮ, ਜਿਹੜੇ ਵੀ ਉੱਥੇ ਜਾਗਦੇ ਜ਼ਮੀਰ ਵਾਲੇ ਵੀ ਹੋਣਗੇ, ਉਹ ਵੀ ਮਰ ਗਿਆ ਉਹਨਾਂ ਦਾ ਜ਼ਮੀਰ, ਜਿਹੜੇ ਕਹਿੰਦੇ ਆਪ ਅਸੀਂ ਸਾਡਾ ਜ਼ਮੀਰ ਜਾਗਦਾ,
ਯਾਰ, ਚਲੋ ਨਗਰ ਕੀਰਤਨ ਦੇ ਵਿੱਚ ਗੱਤਕੇ ਦਾ ਪ੍ਰੋਗਰਾਮ ਹੁੰਦਾ, ਠੀਕ ਹੈ, ਬੱਚਿਆਂ ਨੂੰ ਹੁੰਦਾ ਵੀ ਸ਼ਾਸਤਰ ਵਿੱਦਿਆ ਸਿਖਾਈ ਜਾਂਦੀ ਏ, ਗੱਤਕਾ ਸਿਖਾਇਆ ਜਾਂਦਾ, ਬੱਚਿਆਂ ਨੂੰ ਲਿਜਾਇਆ ਜਾਂਦਾ ਵੀ ਉਵੇਂ ਦੇ ਆਪਾਂ ਬੱਚੇ ਕੱਪੜੇ ਪਾਉਣ, ਉਵੇਂ ਦਾ ਸਿੱਖਣ, ਉਹਨਾਂ ਨੂੰ ਗੱਤਕੇ ਬਾਰੇ ਕੁਝ ਪਤਾ ਲੱਗੇ, ਇਤਿਹਾਸ ਬਾਰੇ ਪਤਾ ਲੱਗੇ।
ਹੂੰ।
ਪਰ ਆ ਇਹਨਾਂ ਨੇ ਨਵਾਂ ਇਤਿਹਾਸ ਤੋਰ ਛੱਡਿਆ ਤੇ ਇਹਦੀ ਪ੍ਰਚਲਤਾ ਵੀ ਸਭ ਤੋਂ ਜ਼ਿਆਦਾ ਹੋਣ ਡਈ ਇਸ ਟਾਈਮ ਇੰਟਰਨੈਟ ਦੇ ਉੱਤੇ।
ਯਾਰ ਉਹ ਉਹ ਉਹ
ਆਪਾਂ ਵੀ ਵੀਡੀਓ ਬਣਾ ਕੇ ਪਾਉਂਦੇ, ਸਾਨੂੰ ਗੁੱਸਾ ਲੱਗਾ ਇਸ ਗੱਲ ਦਾ, ਭਾਈ ਕਹਾਂਗੇ, ਆਖਾਂਗੇ ਜਿਹਨੇ ਆਹੋ ਅਸੀਂ ਆਖਣਾ ਵੀ, ਬਿਲਕੁਲ
ਕਿਉਂਕਿ ਸਾਡਾ ਤੇ ਅਸੀਂ ਸਾਨੂੰ ਤੇ ਗਲਤ ਲੱਗਾ ਵੀ ਅਸੀਂ ਤੇ ਕਹਿਣਾ ਵੀ ਆ ਤੇ
ਇੱਕ ਮਿੰਟ।
ਆਖਾਂਗੇ।
ਜੁੱਤੀਆਂ ਵੀ ਮਾਰਨੀਆਂ ਨੇ ਜੇ ਸਾਨੂੰ ਚੜ ਚੜ ਵੀ ਗਿਆ ਤੇ।
ਹਾਂ, ਕਿਸੇ ਨੇ ਕੋਈ ਸਵਾਲ ਜਵਾਬ ਕਰਨਾ, ਮੇਰਾ ਚੈਨਲ ਕਰਨੈਲ ਸਿੰਘ ਦੇ ਨਾਂ ਤੇ YouTube ਦੇ ਉੱਤੇ ਆ, ਥੱਲੇ ਲਿੰਕ ਵੀ ਦਿੱਤਾ, ਸਬਸਕ੍ਰਾਈਬ ਕਰਿਆ ਜੇ।
ਹੂੰ।
ਕੋਈ ਸਵਾਲ ਜਵਾਬ ਪੁੱਛਿਆ ਜੇ, ਆਪਾਂ ਤੁਹਾਡੀ ਗੱਲ ਦਾ ਨਾ ਜਵਾਬ ਦਾਂਗੇ ਤਾਂ ਕਰਾਂਗੇ। ਬਾਕੀ ਜਿੰਨੇ ਵੀ ਵੀਡੀਓ ਵੇਂਦੇ ਨੇ ਸਭ ਵੱਧ ਤੋਂ ਵੱਧ
ਇਹ ਇਹ ਇੱਕ ਮਿੰਟ, ਇਹ ਨਾ ਕਿਹੋ ਕਿ ਇਹ ਘੋਨੇ ਮੋਨੇ ਆ, ਇੱਦਾਂ ਕਰਦੇ, ਪਰ ਜਿਹਨੀ ਨਾ ਦਸ ਦਸ ਕਿੱਲੋ ਦੀਆਂ, ਵੀਹ ਵੀਹ ਕਿੱਲੋ ਦੀਆਂ ਦਸਤਾਰਾਂ ਵੀ ਸਜਾਈਆਂ ਵਾ ਨਾ, ਉਹਨਾਂ ਨਾਲੋਂ ਜ਼ਿਆਦਾ ਦੁੱਖ ਹੈ, ਇਸ ਕਰਕੇ ਹੀ ਬੋਲ ਰਹੇ, ਠੀਕ ਹੈ ਜੀ।
ਦੁੱਖ ਹੋਏਗਾ ਯਾਰ।
ਕਿਉਂਕਿ ਸਾਡਾ
ਵਿਖਾਉਣ ਕੀ ਦੇ ਨੇ, ਵਿਖਾ ਕੀ ਰਹੇ ਨੇ, ਲੋਕਾਂ ਨੂੰ ਦੱਸਣਾ ਕੀ ਚਾਹੁੰਦੇ ਨੇ ਯਾਰ? ਇੱਕ ਮਤਲਬ
ਕਿਉਂਕਿ ਸਾਡੇ ਪਿਓ ਦਾਦੇ ਨੇ ਐਡੀਆਂ ਤਗੜੀਆਂ ਕੁਰਬਾਨੀਆਂ ਕੀਤੀਆਂ, ਕਿਉਂਕਿ ਸਾਨੂੰ ਤਾਂ ਦੁੱਖ ਆਉਣਾ ਵੀ ਹਰ ਇੱਕ ਸਿੱਖ ਨੂੰ ਦੁੱਖ ਆ ਇਸ ਚੀਜ਼ ਦਾ। ਕੋਈ ਵੀ ਸਿੱਖ ਆ, ਭਾਵੇਂ ਉਹ ਘੋਨਾ ਹੈ, ਭਾਵੇਂ ਉਹਨੇ ਦਸਤਾਰ ਸਜਾਈ ਹੈ, ਦੁੱਖ ਆ ਬੜਾ ਤਗੜਾ ਇੱਕ ਵੀ ਇਹ ਕੰਮ ਬਹੁਤ ਗਲਤ ਹੋਇਆ ਜਿਹੜਾ ਬਿਆਨਾਂ ਦੇ ਵਿੱਚ ਗਲ- ਕੰਮ ਹੋਇਆ।
ਹੂੰ।
ਬਿਲਕੁਲ ਬਿਲਕੁਲ, ਇਹ ਤੇ ਗੱਲ ਹੈ, ਬੜਾ ਗਲਤ ਕੀਤਾ, ਸਿਸਟਮ ਹੀ ਗਲਤ ਹੈ
ਇੱਕ ਨੇ ਮੈਂ ਭਾਜੀ ਹਰਜਾਬ ਦੀ ਉੱਥੇ ਨੇ ਇੱਕ ਅਮਰੀਕਾ ਵਾਲੇ ਦੀ ਉਹਦੇ ਪੋਸਟ ਪੜ੍ਹਦੇ ਕੋਈ ਇੱਕ ਰੇਡੂ ਵਾਲਾ ਆਪਾਂ ਕੈਨੇਡਾ ਤੋਂ ਇਹ ਸ਼ਾਇਦ, ਉਹਦੀ ਵੀ ਪੋਸਟ ਪਈ ਹੈ ਫੇਸਬੁੱਕ ਤੇ, ਉਹ ਵੀ ਇਹਨੂੰ ਸਹੀ ਕਹਿੰਦੇ ਆ, ਕਹਿੰਦਾ ਵੀ ਇਹ ਨਾ ਨਾਚ ਡਾਂਸ ਸਹੀ ਆ। ਇਹ ਵੀ ਗਲਤ ਗੱਲ ਹੈ, ਇੱਕ ਰੇਡੀਓ ਵਾਲਾ ਕੋਈ।
ਯਾਰ। ਉਹ ਰੇਡੀਓ ਵਾਲੇ ਨੂੰ ਕੀ, ਉਹਨੂੰ ਤਾਂ ਸਿਰਫ ਪਬਲਿਸਿਟੀ ਚਾਹੀਦੀ ਹੈ। ਉਹ ਜਿਵੇਂ ਜਿਵੇਂ ਬੋਲ ਦਿੰਦੇ ਆ, ਜਿੱਦਾਂ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਕੀਤਾ ਆ, ਬਹੁਤ ਵਧੀਆ, ਤੁਸੀਂ ਬੱਚਿਆਂ ਨੂੰ ਬਹੁਤ ਗਾਈਡੈਂਸ ਕਰਦੇ ਆ, ਜਿੱਦਾਂ ਤੁਸੀਂ ਆਹ ਕੀਤਾ ਵਾ, ਐਦਾਂ ਕਰਨਾ ਚਾਹੀਦਾ, ਹੋਰ ਕਲਚਰ ਨਾਲ ਤੁਸੀਂ ਜੋੜਨਾ ਚਾਹੀਦਾ।
ਹੂੰ ਹੂੰ ਪਤਾ ਨਹੀਂ ਕਿਹੜਾ ਕਰਜ਼ਾ।
ਇਹ ਮਤਲਬ ਇੰਗਲੈਂਡ ਵਾਲੇ ਤੇ ਅੱਜ ਜੇ ਅਮਰੀਕਾ ਕੈਨੇਡਾ ਵਾਲੇ ਜਿਹੜੇ ਇੰਗਲਿਸ਼ ਬੋਲਦੇ ਨੇ, ਉਹ ਹਾਂ ਐਦਾਂ ਕਰਨਾ। ਉਹ ਤੁਸੀਂ ਕਮ ਸੇ ਕਮ ਇਤਿਹਾਸ ਤੇ ਪੜ੍ਹ ਕੇ ਵੇਖ ਲਓ ਇੱਕ ਵਾਰ ਯਾਰ।
ਨਹੀਂ, ਇਤਿਹਾਸ ਚਲੋ ਸਾਂਝਾ ਵੀ ਉਹਨਾਂ ਨੇ।
ਬੋਲਣ ਤੋਂ ਬੋਲਣਾ ਹੁੰਦਾ, ਮੂੰਹ ਪਾੜ ਕੇ ਬੋਲ ਦਿੰਦੇ ਆ। ਅਗਰ ਕੋਈ ਸਵਾਲ ਜਵਾਬ ਹੈ, ਫੋਨ ਕਰਿਆ ਜੇ, ਪੁੱਛਿਆ ਜੇ, ਕਹੋਗੇ ਨੰਬਰ ਵੀ ਦੇ ਦਾਂਗੇ। ਸਵਾਲ ਜਵਾਬ ਕਰਨਾ, ਪੁੱਛਿਆ ਜੇ ਇਤਿਹਾਸ ਦੀ ਕਿੱਥੋਂ ਲੈ ਕੇ ਕਿਹੜੀ ਗੱਲ। ਐਦਾਂ ਨਹੀਂ ਕਿ ਵੀ ਆ ਕੇ ਫੇਸਬੁੱਕ ਤੇ YouTube ਤੇ ਬੋਲਣ ਲੱਗ ਪਏ ਆ। ਅਗਰ ਕਿਸੇ ਚੀਜ਼ ਦੀ ਨੌਲੇਜ ਹੈ ਨਾ, ਤੇ ਪਿੱਛੋਂ ਜੋ ਸਾਡੇ ਦਾਦੇ ਪੜਦਾਦੇ ਜੋ ਰਹੇ ਆ, ਸਾਨੂੰ ਪਤਾ, ਹਰ ਇੱਕ ਨੂੰ ਪਤਾ। ਤੇ ਬਾਕੀ ਮੇਰਾ ਲਿੰਕ ਤੁਹਾਨੂੰ ਮੈਂ ਦਿੱਤਾ ਹੋਇਆ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਕਲਿੱਕ ਕਰਿਆ ਜੇ। ਸਤਿ ਸ੍ਰੀ ਅਕਾਲ, ਕੋਈ ਗਲਤੀ ਹੋਈ ਤੇ ਮਾਫ ਕਰਿਆ ਜੇ। ਓਕੇ ਹੋ ਗਿਆ।
ਯਾਰ ਜੋਸ਼ ਆ ਗਿਆ ਸੀ ਸੱਚੀ ਗੱਲ ਹੀ।